ਭਵਾਨੀਗੜ੍ਹ ਥਾਣਾ ਪੁਲਿਸ ਨੂੰ ਅੱਜ ਉਸ ਸਮੇਂ ਬੜੀ ਕਾਮਯਾਬੀ ਮਿਲੀ ਜਦੋਂ ਦੋ ਚੋਰ ਲੁੱਟ ਖੋਹ ਦੀ ਇੱਕ ਵਾਰਦਾਤ ਨੂੰ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ। ਇਸ ਸੰਬੰਧੀ ਅੱਜ ਭਵਾਨੀਗੜ੍ਹ ਦੇ ਡੀਐਸਪੀ ਗੁਰਦੀਪ ਸਿੰਘ ਦਿਓਲ ਨੇ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹਨਾਂ ਚੋਰਾਂ ਵੱਲੋਂ ਵੱਡੀ ਪੱਧਰ ਤੇ ਲੋਕਾਂ ਨੂੰ ਜਿੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉੱਥੇ ਹੀ ਪੁਲਿਸ ਦੇ ਨੱਕ ਥੱਲੇ ਵੀ ਦਮ ਕਰ ਰੱਖਿਆ ਸੀ ਅਤੇ ਇਸ ਮੌਕੇ ਤੇ ਪੰਜਾਬ ਪੁਲਿਸ ਵੱਲੋਂ ਤਿੰਨ ਚਾਰ ਦਿਨਾਂ ਤੋਂ ਇਹਨਾਂ ਦਾ ਟਰੈਪ ਲਾਇਆ ਜਾ ਰਿਹਾ ਸੀ, ਪਰ ਜਿੱਥੇ ਉਹਨਾਂ ਨੂੰ ਦੇਖਿਆ ਕਿ ਉਹਨਾਂ ਦੇ ਨੰਬਰ ਪਲੇਟਾਂ ਉੱਤੇ ਵੀ ਕੁਝ ਛੇੜਛਾੜ ਕੀਤੀ ਗਈ ਸੀ, ਉੱਥੇ ਹੀ ਮੋਟਰਸਾਈਕਲ ਦਾ ਵੀ ਨੰਬਰ ਚੇਂਜ ਕੀਤਾ ਗਿਆ ਸੀ। ਇਸ ਸੰਬੰਧੀ ਉਹਨਾਂ ਨੇ ਵੱਲੋਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਅਸੀਂ ਉੱਥੇ ਬਹੁਤ ਸਖਤ ਕਾਰਵਾਈ ਕਰਦੇ ਹਾਂ ਅਤੇ ਇਸੇ ਤਰ੍ਹਾਂ ਹੀ ਮੱਦੇਨਜ਼ਰ ਅੱਜ ਭਵਾਨੀਗੜ੍ਹ ਥਾਣੇ ਵੱਲੋਂ ਜੋ ਕਿ ਤਿੰਨ ਹਜ਼ਾਰ ਰੁਪਈਆ ਅਤੇ ਇੱਕ ਵੀਵੋ ਦਾ ਮੋਬਾਈਲ ਅਤੇ ਪਾਸ ਸੋਨੇ ਦੇ ਟੌਪਸ ਝਪਟ ਮਾਰਨ ਵਾਲੇ ਗਰੋਹ ਨੂੰ ਕੀਤਾ ਹੈ ਕਾਬੂ। ਇਸ ਸੰਬੰਧੀ ਆਓ ਤੁਹਾਨੂੰ ਕਹਿੰਦੇ ਨਜ਼ਰ ਆਏ ਕੀ ਕਿਹਾ ਉਹਨਾਂ ਨੇ ਡੀਐਸਪੀ ਦਿਓਲ ਨੇ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਸਖਤ ਕਾਰਵਾਈਆਂ ਬਾਰੇ ਵੀ ਕਿਹਾ। ਜਿੱਥੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੋਬਾਈਲ ਫੋਨ ਅਤੇ ਸੋਨੇ ਦੀਆਂ ਜੋ ਟੌਪਸ ਵਗੈਰਾ ਸਨ ਜੋ ਫੜੇ ਗਏ ਹਨ, ਪੰਜਾਬ ਪੁਲਿਸ ਦੇ ਮੁਲਾਜ਼ਮ ਦਿਖਾਉਂਦੇ ਨਜ਼ਰ ਆ ਰਹੇ ਹਨ ਅਤੇ ਇਸ ਸੰਬੰਧੀ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਗੁਰਦੀਪ ਸਿੰਘ ਵੱਲ ਦਿਓਲ ਸਿੰਘ ਵੱਲੋਂ। ਚੌਵੀ Punjab News ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਗਈ।
ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਕੁਝ ਟਾਈਮ ਤੋਂ ਭਵਾਨੀਗੜ੍ਹ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਕਰਨ ਦਾ ਇੱਕ ਗਰੋਹ ਸਰਗਰਮ ਹੋਇਆ ਸੀਗਾ ਅਤੇ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ। ਲਗਾਤਾਰ ਤਿੰਨ ਚਾਰ ਵਾਰਦਾਤਾਂ ਹੋ ਗਈਆਂ ਸੀਗੀਆਂ ਅਤੇ ਇੱਕ ਤੋਂ ਬਾਈ ਤਿੰਨ ਚੌਵੀ ਨੂੰ ਬੱਸ ਸਟੈਂਡ ਭਵਾਨੀਗੜ੍ਹ ਤੋਂ ਇੱਕ ਲੇਡੀਜ਼ ਜਾ ਰਹੀ ਸੀਗੀ ਅਤੇ ਉਹਦੇ ਤੋਂ ਹਰ ਹਰਪ੍ਰੀਤ ਕੌਰ, ਅਤੇ ਉਹਦੇ ਤੋਂ ਕਰੀਬ ਤਿੰਨ ਹਜ਼ਾਰ ਰੁਪਏ ਬੈਗ 'ਚੋਂ ਅਤੇ ਇੱਕ ਵੀਵੋ ਦਾ ਮੋਬਾਈਲ ਖੋਹ ਕੇ ਲੈ ਗਏ ਸੀ ਝਪਟ ਮਾਰ ਕੇ। ਇਸ ਤੋਂ ਇਲਾਵਾ ਇੱਕ ਹੋਰ ਕੇਸ ਵਿੱਚ ਮਮਤਾ ਦੇਵੀ, ਉਹ ਵੀ ਜਾ ਰਹੀ ਸੀ, ਉਹਦੇ ਪਰਸ ਦੇ ਵਿੱਚੋਂ ਝਪਟ ਮਾਰ ਕੇ ਖੋਹ ਕੇ, ਜਿਹਦੇ ਵਿੱਚ ਇੱਕ ਸੋਨੇ ਦੇ ਟੋਪਸ ਸਨ ਅਤੇ ਕੁਛ ਰੁਪਏ ਸਨ, ਖੋਹ ਕੇ ਲੈ ਗਏ ਸਨ। ਤਾਂ ਅਸੀਂ ਸਾਰ ਇਸ ਸੰਬੰਧੀ ਮਾਨਯੋਗ ਐਸਐਸਪੀ ਸਰ ਸਾਰ ਸਿੰਘ ਚਹਿਲ, ਐਸਪੀ ਡੀ ਸਾਹਿਬ, ਸਾਡੇ ਚੀਮਾ ਸਾਹਿਬ ਅਤੇ ਸਾਡੇ ਜਿਹੜੇ ਐਸਐਚਓ ਸਰ ਗੁਰਨਾਮ ਸਿੰਘ, ਮੁੱਖ ਅਫਸਰ ਥਾਣਾ ਭਵਾਨੀਗੜ੍ਹ ਨੇ, ਅਸੀਂ ਸਾਰਿਆਂ ਨਾਲ ਮੇਰੇ ਸਮੇਤ ਰਲ ਕੇ ਅਸੀਂ ਬੜੀ ਡੂੰਘਾਈ ਨਾਲ ਪਹਿਲਾਂ ਸਾਰੇ ਆਸ-ਪਾਸ ਤੋਂ ਫੁਟੇਜ ਇਕੱਠੀ ਕੀਤੀ। ਫੁਟੇਜ ਦੇ ਆਧਾਰ 'ਤੇ ਦੇਖਿਆ ਕਿ ਉਹਨਾਂ ਨੇ ਨੰਬਰ ਪਲੇਟਾਂ 'ਤੇ ਵੀ ਅਗਲਾ ਪਿਛਲਾ ਨੰਬਰ ਛੱਡ ਕੇ ਵਿੱਚ ਟੇਪ ਲਾਈ ਹੋਈ ਸੀਗੀ, ਨੰਬਰ ਵੀ ਜਿਹੜਾ ਟੈਂਪਰੇਰੀ ਲਿਆ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਕਈ ਪਾਸਿਓਂ ਆਪਦੀ ਜਾਣਕਾਰੀ ਲੈ ਕੇ ਉਹਦੇ ਵਿੱਚ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ ਸਾਡੀਆਂ ਅਤੇ ਉਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਨਾਂ ਗਗਨਦੀਪ ਸਿੰਘ ਵਾਸੀ ਫੱਗੂਵਾਲ ਕੈਂਚੀਆਂ ਅਤੇ ਰਵਿੰਦਰ ਸਿੰਘ ਜਿਹੜਾ ਕਿ ਖਨਾਲ ਥਾਣਾ ਦਿੜਬਾ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਦੋਵੇਂ ਵਾਰਦਾਤਾਂ ਟਰੇਸ ਹੋਣ ਤੋਂ ਬਾਅਦ ਜਿਹੜੇ ਮੋਟਰਸਾਈਕਲ 'ਤੇ ਇਹਨਾਂ ਨੇ ਵਾਰਦਾਤ ਕੀਤੀ ਸੀ ਪਲਟੀਨਾ, ਉਹ ਵੀ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਇੱਕ ਲੋਕਟ ਸੋਨੇ ਦਾ, ਕੰਨਾਂ ਦੇ ਸੋਨੇ ਦੇ ਟੌਪਸ, ਇੱਕ ਇੱਕ ਫੋਨ ਮਾਰਕਾ ਵੀਵੋ, ਇੱਕ ਫੋਨ ਮਾਰਕਾ ਐਮ ਆਈ ਇਹਨਾਂ ਤੋਂ ਰਿਕਵਰ ਹੋਇਆ। ਅਤੇ ਬਾਕੀ ਜਿਹੜਾ ਰਵਿੰਦਰ ਸਿੰਘ ਦਾ ਪੁਰਾਣਾ ਰਿਕਾਰਡ ਵੀ ਇਹ ਇਹਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਨੇ ਦਿੜਬੇ ਜਿਹੜੇ ਨੇ, ਇੱਕ ਧੂਰੀ ਅਤੇ ਦਿੜਬਾ, ਦੋ ਮੁਕੱਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ ਇਹਦੇ ਖਿਲਾਫ। ਇਹ ਪਹਿਲਾਂ ਤੋਂ ਹੀ ਪਿਛੋਕੜੇ ਦਾ ਅਪਰਾਧੀ ਕਿਸਮ ਦਾ ਹੈ।
ਇਹ ਕੋਈ ਨਸ਼ੇ ਦੇ ਆਦੀ ਵੀ ਨੇ ਜੀ?
ਸਰ, ਜੇਕਰ ਗੱਲ ਕਰੀਏ
ਇਹ ਕੋਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੀ ਆ?
ਨਸ਼ਾ ਬਿਲਕੁਲ ਕਰਦੇ ਨੇ, ਛੋਟਾ ਮੋਟਾ ਕਿਤੋਂ ਵੀ ਜੋ ਮਿਲ ਜਾਂਦਾ, ਸ਼ਰਾਬ ਜੋ ਜਿਸ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਮਿਲਦਾ ਸੇ ਉਸੇ ਤਰ੍ਹਾਂ ਦਾ ਹੀ ਨਸ਼ਾ ਲੈ ਲੈਂਦੇ ਨੇ, ਗੋਲੀ ਕਾ ਜੋ ਵੀ ਚੀਜ਼ ਇਹਨਾਂ ਨੂੰ ਮਿਲਦੀ ਹੈ। ਬਾਕੀ ਉਹ ਅਸੀਂ ਉਹਨਾਂ ਅਸੀਂ ਇਹਨਾਂ ਦੀ ਮੈਡੀਕਲ ਕਰਵਾਵਾਂਗੇ, ਜੋ ਵੀ ਇਹਨਾਂ ਦੇ ਵਿੱਚ ਮੈਡੀਕਲ 'ਚ ਆਊਗਾ ਅਤੇ ਜੇਕਰ ਇਹਨਾਂ ਦੇ ਬਲੱਡ ਵਿੱਚ ਕੋਈ ਨਸ਼ੇ ਦੀ ਮਾਤਰਾ ਆਉਂਦੀ ਹੈ ਤਾਂ ਉਸ ਮੁਤਾਬਕ ਕਾਨੂੰਨ ਮੁਤਾਬਕ ਧਾਰਾ ਦਾ ਵਾਧਾ ਕਰ ਦਿੱਤਾ ਜਾਊਗਾ।
ਇਹਨਾਂ ਨਾਲ ਸਰ
ਸਰ, ਜਿਹੜਾ ਮੋਟਰਸਾਈਕਲ ਸਰ ਜਿਹੜਾ ਬਰਾਮਦ ਹੋਇਆ ਵੀ ਉਹ ਕੋਈ ਚੋਰੀ ਦਾ ਜਾਂ ਕਿਵੇਂ ਹੈ ਜੀ?
ਨਹੀਂ, ਉਹ ਮੋਟਰਸਾਈਕਲ ਇਹਨਾਂ ਦਾ ਆਪਣਾ ਮੁੰਡਾ ਆਪਣਾ, ਬਟ ਇਹਨਾਂ ਨੇ ਬੜੀ ਚਲਾਕੀ ਨਾਲ ਕਿਸੇ ਦਾ ਟੈਂਪਰੇਰੀ ਨੰਬਰ ਆਪਣੇ ਮੋਟਰਸਾਈਕਲ 'ਤੇ ਲਾ ਕੇ ਨੰਬਰ ਦੇ ਉੱਤੇ ਟੇਪ ਲਾਈ ਹੋਈ ਸੀਗੀ, ਬਲੈਕ ਟੇਪ ਸਿੱਧੇ ਉੱਪਰ ਕਿ ਨੰਬਰ ਨਾ ਦਿਖ ਸਕੇ।
ਇਹਨਾਂ ਦਾ ਆਪਣਾ ਹੈ। ਅੱਛਾ ਜੀ, ਠੀਕ ਹੈ ਜੀ।
ਅਤੇ ਅਸੀਂ ਡੀ ਟੀ ਓ ਦਫ਼ਤਰ ਨਾਲ ਜਾਂ ਹੋਰ ਸੀ ਸੀ ਬਹੁਤ ਡੂੰਘਾਈ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜੀ।
ਜਿਹੜਾ ਸਮਾਨ ਇਹਨਾਂ ਨੇ ਅ, ਝਪਟਿਆ ਤੀ ਜਾਂ ਲੁੱਟ ਖੋਹ ਕੀਤੀ ਤਾਂ ਸਾਰਾ ਬਰਾਮਦ ਹੋ ਗਿਆ ਜਾਂ ਇਹਨਾਂ ਨੇ ਕਿਤੇ ਵੇਚਿਆ ਵੀ ਹੈ ਜੀ?
ਪੈਸੇ ਵਗੈਰਾ ਕੁਛ ਖਾ ਲਿਆ।
ਉਹ ਜਿਹੜਾ ਚਾਰ ਪੰਜ ਹਜ਼ਾਰ ਰੁਪਇਆ ਸੀਗਾ ਉਹਦਾ ਤਾਂ ਤਕਰੀਬਨ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦਾ ਜਿਵੇਂ ਕੋਈ ਸ਼ਰਾਬ ਪੀ ਲਈ ਜਾਂ ਹੋਰ ਨਸ਼ੇ ਦੀ ਵਰਤੋਂ ਲਈ ਉਹ ਖਰਚ ਕਰਤੇ ਨੇ ਇਹਨਾਂ ਨੇ। ਅਤੇ ਬਾਕੀ ਦੇਖੋ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ, ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਵੀ ਹੋਰ ਵੱਧ ਤੋਂ ਵੱਧ ਜਿੱਥੇ ਕੋਈ ਇਹਨਾਂ ਨੇ ਕੋਈ ਹੋਰ ਚੀਜ਼ ਹੋਰ ਕਿਤੇ ਲੁੱਟ ਖੋਹ ਕੀਤੀ ਹੈ ਜਾਂ ਕਿਤੇ ਕੋਈ ਝਪਟ ਮਾਰ ਕੇ ਸਮਾਨ ਵੇਚਿਆ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਨਸ਼ੇ ਕਰਕੇ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਵੀ ਉਹਦੀ ਪੂਰਤੀ ਕੀਤੀ ਜਾਵੇ ਵੇਚ ਕੇ ਸਮਾਨ?
ਅਤੇ ਨਹੀਂ, ਇਹ ਦੱਸਿਆ ਤੁਹਾਨੂੰ ਵੀ ਪਹਿਲਾਂ ਵੀ ਚੋਰੀ ਇਹ ਇਹ ਪਿਛੋਕੜ ਅਪਰਾਧੀ ਹੈ ਇਹਨਾਂ ਦਾ, ਪਹਿਲਾਂ ਵੀ ਚੋਰੀਆਂ ਕਰਦੇ ਨੇ, ਦੋ ਪਰਚੇ ਦਰਜ ਨੇ। ਤੇ ਇਸ ਕਰਕੇ ਕੁਛ ਨਸ਼ਿਆਂ ਦਾ ਲਾ ਲਓ, ਕੁਛ ਨਵੀਂ ਜਨਰੇਸ਼ਨ ਬਿਨਾਂ ਕੰਮ ਕੀਤੇ ਵਧੀਆ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਵੀ ਨਸ਼ਿਆਂ ਦੀ ਵੀ ਪੂਰਤੀ ਹੋ ਜਾਏ ਅਤੇ ਵਧੀਆ ਢੰਗ ਨਾਲ ਜ਼ਿੰਦਗੀ ਜਿਉਈ ਜਾਏ ਅਤੇ ਬੜੇ ਈਜ਼ੀਲੀ ਮਨੀ ਨੂੰ ਮਤਲਬ ਸੌਖੇ ਢੰਗ ਨਾਲ ਜਿਹੜਾ ਪੈਸਾ ਕਮਾਇਆ ਜਾ ਸਕੇ, ਉਹ ਵੀ ਇੱਕ ਮੋਟਿਵ ਹੈ ਉਹਦਾ।
ਸਰ, ਇਹਨਾਂ ਨੇ ਕੋਈ ਦੱਸਿਆ ਵੀ ਕੋਈ ਸਾਡੇ ਨਾਲ ਹੋਰ ਵੀ ਮੈਂਬਰ ਹੈਗੇ ਨੇ ਗਰੋਹ ਦੇ ਵਿੱਚ?
ਨਹੀਂ, ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਨਵੀਂ ਗੱਲ ਆਈ ਤੁਹਾਡੇ ਨਾਲ ਉਹ ਵੀ ਸ਼ੇਅਰ ਕੀਤੀ ਜਾਊਗੀ।
ਜਿਹੜੀ ਸਰ ਖੋਹ ਕਰਦੇ ਸੀ, ਇਹ ਮੂੰਹ ਕੋਈ ਢੱਕ ਵਗੈਰਾ ਜਾਂ ਹੋਰ ਵੀ ਸਲੋਟ ਕਰਦੇ ਸੀ, ਮੂੰਹ ਢੱਕ ਕੇ ਜਿਵੇਂ ਦੇਖਦੇ ਸੀ ਆਮ ਸਨੈਪਿੰਗ ਹੁੰਦੀਆਂ ਨੇਗੀਆਂ?
ਬਿਲਕੁਲ ਜੀ ਬਿਲਕੁਲ, ਇਹਨਾਂ ਨੂੰ ਪਤਾ ਸੀਗਾ ਵੀ ਫੱਗੂਵਾਲ ਇੱਥੇ ਲੋਕਲ ਲੋਕਲ ਬੰਦਾ ਫੱਗੂਵਾਲ ਤਾਂ ਦੂਜਾ ਦਿੜਬੇ ਦਾ। ਫੱਗੂਵਾਲ ਨੂੰ ਪਤਾ ਸੀ ਲੋਕਲ ਬੰਦੇ ਮੈਨੂੰ ਪਛਾਣ ਵੀ ਸਕਦੇ ਨੇ, ਇਸ ਕਰਕੇ ਮੂੰਹ ਢੱਕੇ ਹੋਏ ਸੀਗੇ। ਅਸੀਂ ਸਾਰਾ ਕੁਛ ਜਿਹੜਾ ਟੈਕਨੀਕਲ ਬੜੇ ਢੰਗਾਂ ਤਫਤੀਸ਼ ਨੂੰ ਨਾ ਅਸੀਂ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਨਾਲ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਡੀ ਟੀ ਓ ਦਫ਼ਤਰ ਨਾਲ ਬੜੇ ਹੋਰ ਢੰਗ ਨਾਲ ਸੋ ਦੇਖ ਕੇ ਮੂੰਹ ਢੱਕੇ ਹੋਏ ਸੀਗੇ, ਉਸ ਆਧਾਰ 'ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਕਵਰੀ ਹੋਈ ਇਹਨਾਂ ਤੋਂ।
ਸਰ, ਇਹ ਕਿਤੇ ਇਹ ਤਾਂ ਨਹੀਂ ਕਰਦੇ ਵੀ ਜਿਵੇਂ ਖੜਿਆਲ ਵਾਲੇ ਨੇ ਵੀ ਇੱਧਰ ਆ ਕੇ ਕਰਦੇ ਨੇ, ਇੱਧਰ ਫੱਗੂ ਵਾਲੇ ਜਾਂ ਉੱਧਰਲੇ ਏਰੀਏ 'ਚ ਵੀ ਐਵੇਂ ਕਈ ਵਾਰ ਇਹ ਚੀਜ਼ਾਂ ਤਾਂ ਨਹੀਂ ਵਰਤਦੇ ਕੋਈ ਪ- ਪਰੇਸ਼ਾਨ ਕਰੀਏ?
ਦੇਖੋ, ਜਿਹੜਾ ਜਿਹੜਾ ਮਾੜਾ ਅਨਸਰ ਹੁੰਦਾ ਉਹਨੇ ਕੋਈ ਏਰੀਆ ਫਿਕਸ ਨਹੀਂ ਕੀਤਾ ਹੁੰਦਾ। ਇਹ ਸਵੇਰ ਤੋਂ ਸ਼ਾਮ ਤੱਕ ਤੁਰਦੇ ਫਿਰਦੇ ਰਹਿੰਦੇ ਨੇ। ਜਿੱਥੇ ਇਹਨਾਂ ਨੂੰ ਕੋਈ ਲੱਗਦਾ ਕੋਈ ਸੁੰਨਸਾਨ ਜਗ੍ਹਾ ਜਾਂ ਕੁਛ ਵੀ ਹੈ, ਲੇਡੀਜ਼ ਜਾ ਰਹੀ ਹੈ ਜਾਂ ਕੋਈ ਬਜ਼ੁਰਗ ਜਾ ਰਿਹਾ, ਕੋਸ਼ਿਸ਼ ਕਰਦੇ ਨੇ ਇੱਦਾਂ ਦਾ ਟਾਰਗੇਟ ਚੁਣਿਆ ਜਾਏ ਜਿਹੜਾ ਇਹਨਾਂ ਦਾ ਵਿਰੋਧ ਘੱਟ ਕਰ ਸਕੇ। ਜਿਵੇਂ ਲੇਡੀਜ਼ ਨੇ, ਕੋਈ ਜੈਂਟਸ ਆ ਤਕੜਾ ਸਰੀਰ ਪੱਖੋਂ ਤੰਦਰੁਸਤ ਆ, ਹਟਕ, ਉਹਦੇ ਉਹਦੇ ਨਾਲ ਨਹੀਂ ਛੇਤੀ ਇਹ ਕਰਦੇ। ਇਹ ਜ਼ਿਆਦਾ ਟਾਰਗੇਟ ਲੇਡੀਜ਼ ਨੂੰ ਬਣਾਉਂਦੇ ਨੇ ਕਿ ਜਾਂ ਬਜ਼ੁਰਗ ਨੇ, ਲੇਡੀ ਜਿਹੜੀ ਜਿੱਥੇ ਵਿਰੋਧ ਨਾ ਕਰ ਸਕੇ ਕੋਈ ਇਹਨਾਂ ਦਾ।
ਸਰ, ਅਸੀਂ ਲੋਕ ਦੇਖਦੇ ਹਾਂ ਵੀ ਜਦੋਂ ਮੌਕੇ 'ਤੇ ਇੱਕ ਵੀਡੀਓ ਬਣਾਉਂਦੇ ਨੇ, ਜਦੋਂ ਸਨੈਪਿੰਗ ਹੁੰਦੀ ਹੈ, ਉਦੋਂ ਲੋਕ ਨਹੀਂ ਮਦਦ ਕਰਦੇ, ਇੱਕ ਲੋਕਾਂ ਦੇ ਮਨਾਂ 'ਚ ਡਰ ਹੈ, ਉਹਦੇ ਬਾਰੇ ਤੁਸੀਂ ਕਿਵੇਂ ਲੋਕਾਂ ਨੂੰ ਉਹ ਕਰੋਗੇ?
ਦੇਖੋ, ਅਸੀਂ ਤਾਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਦੋਂ ਕਿਤੇ ਵਾਰਦਾਤ ਹੁੰਦੀ ਹੈ ਵੀ ਥਾਣੇ ਲੋਕ ਤਾਂ ਜਦੋਂ ਵਾਰਦਾਤ ਤੋਂ ਬਾਅਦ ਤਾਂ ਵੀਹ ਪੱਚੀ ਇਕੱਠੇ ਹੋ ਕੇ ਜ਼ਰੂਰ ਆ ਜਾਂਦੇ ਨੇ, ਪਰ ਜੇ ਮੌਕੇ 'ਤੇ ਹੀ ਦੇਖੋ, ਇੱਕ ਜਿਹੜੀਆਂ ਹੋਈਆਂ ਨੇ ਵਾਰਦਾਤਾਂ, ਇਹ ਦਿਨ 'ਚ ਬੜੇ ਭੀੜ ਭਾੜ ਵਾਲੇ ਥਾਂ 'ਤੇ ਸ਼ਰੇਆਮ ਹੋਈਆਂ ਨੇ, ਪਰ ਜੇਕਰ ਉੱਥੇ ਹੀ ਲੋਕ ਸੁਚੇਤ ਹੁੰਦੇ ਤਾਂ ਜੋ ਕੋਈ ਮੋਟਰਸਾਈਕਲ 'ਤੇ ਅਸੀਂ ਫੜੇ ਫੜੇ ਜਾ ਸਕਦੇ ਸੀ ਪਹਿਲਾਂ ਹੀ ਕੋਈ, ਪਰ ਕੋਈ ਕੋਸ਼ਿਸ਼ ਨਹੀਂ ਕਰਦਾ।
ਤਾਂ ਇਹਨਾਂ ਨੂੰ ਫੜ ਸਕਦੇ।
ਦੇਖੋ, ਸਾਡੇ ਵੱਲੋਂ ਬੜਾ ਸਾਫ ਸੁਥਰਾ ਮੈਸੇਜ ਹੈ, ਜੇਕਰ ਕੋਈ ਇਹਨਾਂ ਨੂੰ ਕਾਬੂ ਕਰਦਾ ਜਾਂ ਕੋਈ ਮਦਦ ਕਰਦਾ ਸਾਡੀ, ਕਿਸੇ ਤਰ੍ਹਾਂ ਵੀ ਉਹਨੂੰ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਊਗੀ। ਜੇ ਉਹਦਾ ਦਿਲ ਕਰਦਾ ਐਵੀਡੈਂਸ ਦਾ ਗਵਾਹ ਬਣਨ ਨੂੰ ਤਾਂ ਹੀ ਰੱਖਿਆ ਜਾਊ ਉਹਦੀ ਮਰਜ਼ੀ ਨਾਲ, ਬਾਕੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੇਕਰ ਇਹਨਾਂ ਨੂੰ ਕੋਈ ਕਾਬੂ ਕਰਨ 'ਚ ਸਾਡੀ ਮਦਦ ਕਰਦਾ।